ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA DI channel ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਸੋ ਕੱਲ੍ਹ ਵੀਰਵਾਰ ਦਾ ਦਿਨ ਹੈ ਜੀ। ਪਹਿਲਾਂ ਤਾਂ ਆਪ ਸਭ ਰੂਹਾਂ ਨੂੰ ਵੀਰਵਾਰ ਮੁਬਾਰਕ ਹੋਵੇ ਜੀ। ਸੋ ਆਪਾਂ ਅੱਜ ਦਾ ਵਿਸ਼ਾ ਜੋ ਲੈ ਕੇ ਆਏ ਹਾਂ, ਬਹੁਤ ਹੀ ਖਾਸ ਹੈ। ਇਹਦੇ ਨਾਲ ਤੁਹਾਨੂੰ ਪਤਾ ਚੱਲੇਗਾ ਕਿ ਗਲਤੀ ਕਿੱਥੇ ਹੋ ਰਹੀ ਹੈ, ਆਸ ਪੂਰੀ ਕਿਉਂ ਨਹੀਂ ਹੋ ਰਹੀ। ਸੋ ਜਦੋਂ ਆਸ ਪੂਰੀ ਹੋਣ ਵਾਲੀ ਹੁੰਦੀ ਹੈ, ਕੁਛ ਮਿਲਣਾ ਹੁੰਦਾ ਹੈ, ਤੇ ਅਸੀਂ ਉੱਥੇ ਉਸੇ ਟਾਈਮ ਇੱਕ ਗਲਤੀ ਕਰ ਲੈਂਦੇ ਹਾਂ, ਜਿਹੜੀ ਗਲਤੀ ਸੁਧਾਰਨ ਦੀ ਜ਼ਰੂਰਤ ਹੈ ਜੀ। ਆਪਾਂ ਸਾਂਝੀ ਕਰਾਂਗੇ ਵੀਡੀਓ ਰਾਹੀਂ ਗਲਤੀ ਕੀ ਹੈ। ਸੋ ਕੱਲ੍ਹ ਜਿਵੇਂ ਕਿ ਵੀਰਵਾਰ ਹੈ, ਵੀਰਵਾਰ ਦੇ ਦਿਨ ਜ਼ਿਆਦਾ ਅਰਦਾਸਾਂ ਪੂਰੀਆਂ ਹੁੰਦੀਆਂ, ਕਿਉਂਕਿ ਉਸ ਦਿਨ 'ਤੇ ਇਨਸਾਨ ਦਾ ਮਨ ਹੀ ਇਹੋ ਜਿਹਾ ਬਣਾ ਲਿਆ ਹੈ, ਸ਼ਰਧਾ ਹੈ, ਉਸ ਦਿਨ 'ਤੇ ਮਨ ਟਿਕਾ ਲਿਆ ਕਿ ਵੀਰਵਾਰ ਦੇ ਦਿਨ ਕਿਰਪਾ ਜ਼ਿਆਦਾ ਹੁੰਦੀ, ਵੀਰਵਾਰ ਦੀ ਸੇਵਾ ਜ਼ਿਆਦਾ ਹੈ। ਸੋ ਮਨ ਜਦੋਂ ਅਸੀਂ ਉਸ ਹਿਸਾਬ ਦਾ ਬਣਾ ਲੈਂਦੇ, ਫਿਰ ਉਹ ਕਿਰਪਾ ਉਸ ਹਿਸਾਬ ਨਾਲ ਹੀ ਹੁੰਦੀ ਹੈ ਜੀ। ਸੋ ਮਨ ਦਾ ਹੀ ਟਿਕਣਾ ਜ਼ਰੂਰੀ ਹੈ। ਮਨ ਨੂੰ ਜਿੱਧਰ ਨੂੰ ਲਾ ਲਓਗੇ, ਮਨ ਨੇ ਤੁਰ ਪੈਣਾ ਹੈ ਜੀ। ਸੋ ਇਸ ਕਰਕੇ ਆਪਾਂ ਅੱਜ ਦਾ ਇਹ ਵਿਸ਼ਾ ਬਹੁਤ ਹੀ ਖਾਸ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਜੀ। ਵੀਡੀਓ ਨੂੰ ਪੂਰੀ ਸੁਣ ਲੈਣਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ। ਕਮੈਂਟਾਂ 'ਚੋਂ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆਂ ਮਿਲ ਜਾਣਗੇ ਜੀ। ਸੋ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ ਤੇ ਜੈ ਸਾਈਆਂ ਦੀ ਜ਼ਰੂਰ ਲਿਖਣਾ ਜੀ। ਸੋ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੱਕ ਪਹੁੰਚਦਾ ਰਹੇ ਜੀ। ਸੋ ਤੁਸੀਂ ਹਰ ਰੋਜ਼ ਵੀਡੀਓ ਦਾ ਆਨੰਦ ਲੈ ਸਕੋ। ਸੋ ਬਾਕੀ ਕਾਫੀ ਰੂਹਾਂ ਜੋ ਕਮੈਂਟ ਕਰਦੀਆਂ ਹੈ ਕਿ ਦੀਦੀ ਜੀ, ਸਾਨੂੰ ਤੁਹਾਡੀਆਂ ਵੀਡੀਓ ਬਹੁਤ ਚੰਗੀਆਂ ਲੱਗਦੀਆਂ, ਅਸੀਂ ਪੂਰੀ ਵੀਡੀਓ ਸੁਣਦੇ ਹਾਂ। ਬਹੁਤ ਬਹੁਤ ਧੰਨਵਾਦ ਜੀ। ਸੋ ਬਾਕੀ ਜੋ ਇਹ ਸਮਾਂ ਤੁਸੀਂ ਕੱਢ ਰਹੇ ਹੋ, ਇਹ ਨਾ ਸੋਚੋ ਕਿ ਅਸੀਂ ਕਿਸੇ ਲਈ ਕੱਢ ਰਹੇ ਹਾਂ ਜਾਂ ਸਾਡੇ ਲਈ ਕੱਢ ਰਹੇ ਹੋ। ਸੋ ਪਰਮਾਤਮਾ ਨੇ ਜਿਵੇਂ ਡਿਊਟੀ ਲਗਾਈ ਹੋਈ ਹੈ, ਅਸੀਂ ਇੱਕ ਫਰਜ਼ ਨਿਭਾ ਰਹੇ ਹਾਂ ਅਤੇ ਤੁਸੀਂ ਸਮਾਂ ਕੱਢ ਰਹੇ ਹੋ ਜੋ ਉਹ ਆਪਣੇ ਲਈ ਕੱਢ ਰਹੇ ਹੋ। ਜੋ ਤੁਸੀਂ ਅੱਜ ਇੱਕ ਸੈਕਿੰਡ ਦਾ ਸਮਾਂ ਵੀ ਉਹ ਮਾਲਕ ਲਈ ਕੱਢ ਲੈਂਦੇ ਹੋ, ਉਹ ਤੁਹਾਡੇ ਕੰਮ ਹੀ ਆਉਣ ਵਾਲਾ ਹੈ। ਸੋ ਇਹ ਇੱਕ ਇੱਕ ਪਲ ਦਾ ਹਿਸਾਬ ਉਹ ਪਰਮਾਤਮਾ ਕੋਲ ਹੈ, ਕਦ ਅਸੀਂ ਕਿਹੜੇ ਮੋੜ 'ਤੇ ਉਹਨੂੰ ਜ਼ਿਆਦਾ ਯਾਦ ਕਰਦੇ ਹਾਂ, ਸੋ ਕਿਹੜਾ ਚੰਗਾ ਕਰਮ ਕਰਦੇ, ਕਿਹੜਾ ਮਾੜਾ ਕਰਦੇ ਹਾਂ, ਉਹ ਸਾਰਾ ਖਾਤਾ ਉਹ ਮਾਲਕ ਦੇ ਘਰ ਖੁੱਲ੍ਹ ਜਾਂਦਾ ਜਦੋਂ ਇਨਸਾਨ ਚੰਗੇ ਕਰਮ ਕਰਨ ਲੱਗਦਾ ਹੈ। ਅਤੇ ਇਹ ਪਲ ਪਲ ਦਾ ਹਿਸਾਬ ਉਹ ਮਾਲਕ ਸਮਾਂ ਆਉਣ 'ਤੇ ਜ਼ਰੂਰ ਦਿੰਦਾ ਹੈ ਜੀ। ਸੋ ਮਿਹਨਤ ਦਾ ਫਲ ਪਰਮਾਤਮਾ ਕਦੇ ਨਹੀਂ ਰੱਖਦਾ। ਜਿੰਨੀ ਮਿਹਨਤ ਕਰੋਗੇ, ਮਿਹਨਤ ਯਾਨੀ ਕਿ ਜਿੰਨੀ ਸੇਵਾ ਕਰੋਗੇ, ਸਿਮਰਨ ਕਰੋਗੇ, ਚੰਗੀਆਂ ਗੱਲਾਂ ਨੂੰ ਸੁਣੋਗੇ, ਇਹ ਤੁਹਾਡੀ ਮਿਹਨਤ ਹੈ, ਇਹਦਾ ਫਲ ਉਹ ਪਰਮਾਤਮਾ ਦਿੰਦਾ ਹੈ। ਕਿਸੇ ਦੇ ਨਾ ਕਿਸੇ ਦੇ ਥਰੂ ਆ ਕੇ ਹੈਲਪ ਕਰ ਜਾਣੀ ਤਾਂ ਸਮਝ ਲੈਣਾ ਕਿ ਉਹ ਮੁਰਸ਼ਿਦ ਨੇ ਕਿਰਪਾ ਕੀਤੀ, ਸਾਡੀ ਕੀਤੀ ਹੋਈ ਕਮਾਈ ਸਾਡੇ ਕੰਮ ਆਈ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਇੱਕ ਕਮੈਂਟ ਦੱਸਦੇ ਹਾਂ ਪਹਿਲਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ, ਅਸੀਂ ਪੀਰਾਂ ਦੀ ਬੰਦਗੀ ਕਰਦੇ ਹਾਂ, ਦਰਬਾਰ ਵਿੱਚ ਬੈਠ ਕੇ ਹੀ ਬੰਦਗੀ ਕਰ ਲੈਂਦੇ ਹਾਂ, ਕਿ ਅੱਗੇ ਪਿੱਛੇ ਜੇਕਰ ਬੰਦਗੀ ਕਰਨੀ ਹੋਵੇ ਕੀ ਦਰਬਾਰ ਵਿੱਚ ਬੈਠ ਕੇ ਹੀ ਕਰਨੀ ਹੈ ਜਾਂ ਫਿਰ ਕਿਤੇ ਵੀ? ਸੋ ਦੇਖੋ ਜੀ, ਜਦੋਂ ਪਰਮਾਤਮਾ ਦਾ ਨਾਮ ਲੈਣਾ, ਇਹ ਨਹੀਂ ਸੋਚਣਾ ਕਿ ਉਹ ਪਰਮਾਤਮਾ ਸਿਰਫ ਘਰ ਵਿੱਚ ਜੋ ਚਿਰਾਗ ਜਗ ਰਿਹਾ ਹੈ, ਦਰਬਾਰ ਬਣਿਆ ਹੋਇਆ, ਉੱਥੇ ਹੀ ਆ। ਪਰਮਾਤਮਾ ਹਰ ਇੱਕ ਪਾਸੇ ਹੈ, ਹਰ ਥਾਂ ਹੈ, ਹਰ ਪਲ ਹਰ ਟਾਈਮ ਉਹ ਸਾਡੇ ਨਾਲ ਰਹਿੰਦਾ ਹੈ। ਸਾਨੂੰ ਸਿਰਫ ਉਹਨਾਂ ਨੂੰ ਆਵਾਜ਼ ਮਾਰਨ ਦੀ ਜ਼ਰੂਰਤ ਆ। ਤੁਸੀਂ ਜਦੋਂ ਪੁਕਾਰੋਗੇ, ਮੁਸ਼ਕਲ ਵਿੱਚੋਂ ਕਿਤੇ ਵੀ ਗਏ ਹੋ, ਚਾਹੇ ਵਿਦੇਸ਼ ਵਿੱਚ ਹੀ ਕਿਉਂ ਨਾ ਚਲੇ ਜਾਓ, ਪਰਮਾਤਮਾ ਉੱਥੇ ਵੀ ਤੁਹਾਡੇ ਨਾਲ ਰਹੇਗਾ, ਕਿਉਂਕਿ ਉਹ ਕਿਤੇ ਬਾਹਰ ਨਹੀਂ ਹੈ, ਉਹ ਅੰਦਰ ਬੈਠਾ ਹੋਇਆ, ਅੰਦਰ ਝਾਤ ਮਾਰਨ ਦੀ ਜ਼ਰੂਰਤ ਆ। ਸੋ ਜਿਹੜੇ ਇਹ ਸੋਚ ਲੈਂਦੇ ਨੇ ਕਿ ਉਹ ਇਕੱਲੇ ਦਰਬਾਰ ਵਿੱਚ ਹੀ ਬੈਠੇ ਆ, ਉੱਥੇ ਅਸੀਂ ਪੁਕਾਰਾਂਗੇ ਤਦ ਹੀ ਸਾਡੀ ਆਵਾਜ਼ ਸੁਣਨਗੇ, ਇੱਥੇ ਇਨਸਾਨ ਗਲਤ ਹੈ। ਸੋ ਕਰਮ ਕਰਨੇ ਉਹਨਾਂ ਦੇ ਨਾਮ 'ਤੇ ਬਣੇ ਹੋਏ ਆ। ਸੋ ਕਰਮ ਇਸ ਲਈ ਬਣ ਗਏ ਕਿਉਂਕਿ ਮਨ ਟਿਕਾਉਣਾ ਔਖਾ ਹੈ। ਜਿੱਦਾਂ ਜਿੱਦਾਂ ਤੁਸੀਂ ਕਰਮ ਕਰੋਗੇ, ਕਰਮ ਦੇ ਨਾਲ ਮਨ ਟਿਕਦਾ ਜਾਏਗਾ। ਸੋ ਪਰਮਾਤਮਾ ਨੂੰ ਕਿਤੇ ਵੱਖ ਨਹੀਂ ਸਮਝਣਾ, ਨਾ ਇਹ ਸੋਚਣਾ ਕਿ ਉਹ ਇਸ ਰੂਮ ਦੇ ਵਿੱਚ ਆ ਅਤੇ ਉਸ ਰੂਮ ਵਿੱਚ ਹੀ ਬੈਠ ਕੇ ਅਸੀਂ ਬੰਦਗੀ ਕਰਨੀ ਆ ਤਦ ਹੀ ਉਹਨਾਂ ਨੇ ਸਾਡੀ ਪੁਕਾਰ ਸੁਣਨੀ ਆ। ਸੋ ਇਹ ਬਿਲਕੁਲ ਗਲਤ ਹੈ ਜੀ। ਸੋ ਜਿੱਥੇ ਵੀ ਕਿਤੇ ਵੀ ਤੁਸੀਂ ਕੰਮ ਕਾਰ ਕਰ ਰਹੇ ਹੋ, ਸੋ ਬੈਠੇ ਉੱਠਦੇ ਤੁਸੀਂ ਪਰਮਾਤਮਾ ਦਾ ਨਾਮ ਸਿਮਰਨਾ, ਚਾਹੇ ਕਿਤੇ ਵੀ ਹੋਵੋ, ਕੋਈ ਕੰਮ ਕਾਰ ਕਰ ਰਹੇ ਹੋ ਅਤੇ ਨਾਲ ਨਾਲ ਜਿਹੜੀ ਰੂਹ ਖਾਂਦੇ ਪੀਂਦੇ ਬੈਠੇ ਉੱਠਦੇ ਉਹ ਪਰਮਾਤਮਾ ਦਾ ਨਾਮ ਸਿਮਰਦੀ ਹੈ, ਉਹ ਬਹੁਤ ਅੱਗੇ ਲੰਘ ਜਾਂਦੀ ਹੈ ਰੂਹ। ਸੋ ਇਸ ਤਰ੍ਹਾਂ ਦਾ ਹਰ ਇੱਕ ਨੂੰ ਬਣਨਾ ਚਾਹੀਦਾ ਹੈ ਤਾਂ ਕਿ ਇਹ ਮੁਸ਼ਕਲਾਂ ਕਦੇ ਆਉਣ ਹੀ ਨਾ। ਸੋ ਜਿੰਨੀ ਬੰਦਗੀ ਹੋਵੇਗੀ, ਭਗਤੀ ਹੋਵੇਗੀ, ਸੋ ਮੁਸ਼ਕਲਾਂ ਤਾਂ ਆਪਣੇ ਆਪ ਦੂਰ ਹੋ ਜਾਣਗੀਆਂ। ਉਲਟਾ ਪਰਮਾਤਮਾ ਉਹ ਚੀਜ਼ ਦੇ ਦਿੰਦਾ ਜਿਹਦੇ ਨਾਲ ਤੁਸੀਂ ਲੋਕਾਂ ਦਾ ਭਲਾ, ਜਾਣੀ ਦੁਨੀਆ ਦਾ ਭਲਾ ਕਰ ਸਕਦੇ ਆ। ਸੋ ਇਹਦੇ ਲਈ ਨਾਮ ਦੀ ਕਮਾਈ ਹੋਣੀ ਜ਼ਰੂਰੀ ਹੈ। ਜਦੋਂ ਨਾਮ ਦੀ ਕਮਾਈ ਜੁੜਦੀ ਜਾਂਦੀ ਆ ਤਾਂ ਫਿਰ ਉਹ ਕਮਾਈ ਅਸੀਂ ਵੰਡ ਸਕਦੇ, ਪਰ ਜਿਹੜੀ ਕਮਾਈ ਅਸੀਂ ਕਰਦੇ ਹੀ ਉਨੀ ਕੁ ਇੱਕ ਦੋ ਮਿੰਟ ਦਾ ਸਮਾਂ ਵੀ ਕਿਤੇ ਹੀ ਕੱਢ ਪਾਉਂਦੇ ਹਾਂ, ਤਾਂ ਫਿਰ ਉਨੀ ਕੁ ਕਮਾਈ ਅਸੀਂ ਇੱਧਰ ਉੱਧਰ ਅਰਦਾਸਾਂ ਵਿੱਚ ਲਗਾ ਦਿੰਦੇ ਹਾਂ, ਤਾਂ ਫਿਰ ਉਹ ਵੰਡੀ ਨਹੀਂ ਜਾ ਸਕਦੀ। ਸੋ ਜੇਕਰ ਚਾਹੁੰਦੇ ਹੋ ਕਿ ਤੀਸਰਾ ਨੇਤਰ ਖੁੱਲ੍ਹ ਜਾਵੇ, ਇਹਦੇ ਲਈ ਵੱਧ ਚੜ੍ਹ ਕੇ ਨਾਮ ਦੀ ਕਮਾਈ ਕਰਨੀ ਪਵੇਗੀ। ਸੋ ਜਿੱਥੇ ਵੀ ਕਿਤੇ ਬਹਿੰਦੇ ਹੋ, ਜਿੱਥੇ ਵੀ ਪਰਮਾਤਮਾ ਦੀ ਯਾਦ ਆਉਂਦੀ ਹੈ, ਤੁਸੀਂ ਫ੍ਰੀ ਬੈਠੇ ਹੋ, ਨਾਮ ਸਿਮਰਨਾ ਸ਼ੁਰੂ ਕਰ ਦਿਓ ਅਤੇ ਪਰਮਾਤਮਾ ਦੀ ਕਿਰਪਾ ਬਣੀ ਰਹਿੰਦੀ ਹੈ ਜੀ। ਪਰਮਾਤਮਾ ਜਾਗ ਜਾਂਦਾ, ਅੰਦਰੋਂ ਹੀ ਜਾਗਦਾ ਹੈ ਜਦੋਂ ਅਸੀਂ ਉਹਨੂੰ ਜਗਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਕਦੇ ਇਹ ਨਹੀਂ ਸੋਚਣਾ ਕਿ ਕਿਤੇ ਬਾਹਰ ਉਹ ਅੰਦਰ ਹੀ ਆ। ਜਦੋਂ ਤੁਸੀਂ ਅੰਦਰੋਂ ਆਵਾਜ਼ ਮਾਰੋਗੇ, ਯਾਦ ਕਰੋਗੇ, ਮਨ ਨੂੰ ਸ਼ਾਂਤ ਕਰਕੇ, ਅੱਖਾਂ ਬੰਦ ਕਰਕੇ, ਅਤੇ ਉਹ ਤੁਹਾਨੂੰ ਅੰਦਰੋਂ ਹੀ ਮਿਲ ਜਾਣਗੇ। ਸੋ ਉਹਨਾਂ ਨੂੰ ਪਹਿਚਾਨਣ ਦੀ ਜ਼ਰੂਰਤ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਭੈਣ ਜੀ ਇੱਕ ਬੇਨਤੀ ਆ, ਕਹਿੰਦੇ ਕਿ ਲੱਖ ਦਾਤਾ ਪੀਰ ਜੀ ਦੀ ਸੇਵਾ ਬਾਰੇ ਸਾਨੂੰ ਦੱਸੋ। ਸੋ ਦੇਖੋ ਜੀ, ਉਹਨਾਂ ਦੀ ਸੇਵਾ ਕੋਈ ਔਖੀ ਨਹੀਂ ਹੈ। ਸੇਵਾ ਕਿਸੇ ਵੀ ਦੇਵਤੇ ਦੀ ਔਖੀ ਨਹੀਂ ਹੁੰਦੀ, ਸਿਰਫ ਕਰਨ ਦਾ ਢੰਗ ਹੋਣਾ ਚਾਹੀਦਾ। ਸੋ ਪਹਿਲਾਂ ਮਨ ਟਿਕਾਉਣਾ ਪੈਂਦਾ ਹੈ। ਮਨ ਟਿਕਾ ਕੇ ਲੱਖ ਦਾਤਾ ਪੀਰ ਤਾਂ ਏਡੀ ਜਲਦੀ ਖੁਸ਼ ਹੋ ਜਾਂਦੇ ਨੇ ਕਿ ਇਨਸਾਨ ਨੂੰ ਸਮਝ ਵੀ ਨਹੀਂ ਆਉਂਦੀ ਕਦ ਕੀ ਤੋਂ ਕੀ ਉਹ ਕਿਹੜਾ ਅਹੁਦਾ ਦਵਾ ਦੇਣ, ਇਹ ਇਨਸਾਨ ਨੂੰ ਨਹੀਂ ਪਤਾ ਚੱਲਦਾ। ਸੋ ਲੱਖ ਦਾਤਾ ਪੀਰ ਅਖੀਰਲੇ ਪੀਰ ਹੋਏ ਆ। ਸੋ ਕਹਿੰਦੇ ਕਿ ਸਾਰੇ ਪੀਰਾਂ ਨੇ ਕੁੰਜੀਆਂ ਜੋ ਲੱਖ ਦਾਤਾ ਹੱਥ ਫੜਾ ਦਿੱਤੀਆਂ। ਸੋ ਲੱਖ ਦਾਤਾ ਪੀਰ ਬਹੁਤ ਜਲਦ ਖੁਸ਼ ਹੋ ਕੇ ਗੱਲਬਾਤ ਕਲੀਅਰ ਦਿਖਾਣੀ ਸ਼ੁਰੂ ਕਰ ਦਿੰਦੇ ਨੇ। ਸੋ ਉਹਨਾਂ ਦੀ ਸੇਵਾ ਕਰਨੀ ਕੋਈ ਔਖੀ ਨਹੀਂ, ਉਹਨਾਂ ਦੀ ਸਿਰਫ ਨਿਆਜ਼ ਬਣਾਈ ਜਾਂਦੀ ਆ। ਨਿਆਜ਼ ਦੇ ਨਾਲ ਚੂਰੀ ਬਣਾ ਕੇ ਵੰਡ ਦੇਵੋ। ਜੇਕਰ ਨਿਆਜ਼ ਗੁੜ ਵਾਲੀ, ਚੂਰੀ ਵੀ ਗੁੜ ਵਾਲੀ ਲਿਆ ਕੇ ਵੰਡੋਗੇ ਤੇ ਔਰ ਵੀ ਜ਼ਿਆਦਾ ਵਧੀਆ ਹੈ, ਤੁਸੀਂ ਕਿਰਪਾ ਹਾਸਲ ਕਰ ਸਕਦੇ ਹੋ ਲੱਖ ਦਾਤਾ ਪੀਰ ਦੀ। ਸੋ ਮਨ ਟਿਕਾ ਕੇ ਦਿਲੋਂ ਯਾਦ ਕਰਨਾ, ਦਿਲੋਂ ਪ੍ਰੇਮ ਪਾਉਣਾ ਹੈ। ਸੋ ਬਾਕੀ ਇੱਥੇ ਜੇਕਰ ਸਿੱਧੀ ਗੱਲ ਕਰੀਏ ਤਾਂ ਉਹ ਜ਼ਿਆਦਾ ਕੁਛ ਨਹੀਂ ਚਾਹੁੰਦੇ, ਉਹ ਸਿਰਫ ਇਹ ਚਾਹੁੰਦੇ ਨੇ ਕਿ ਦਿਲ ਵਿੱਚ ਪਿਆਰ ਸਾਡੇ ਲਈ ਹੋਵੇ। ਸੋ ਜਦੋਂ ਤੁਸੀਂ ਦਿਲੋਂ ਪੁਕਾਰੋਗੇ, ਆਵਾਜ਼ ਮਾਰੋਗੇ ਪੀਰ ਨੂੰ, ਤੇ ਉਹ ਜਲਦ ਆਵਾਜ਼ ਨੂੰ ਸੁਣਨਗੇ। ਬਸ ਮਨ ਵਿੱਚ ਪ੍ਰੇਮ ਹੋਣਾ ਚਾਹੀਦਾ, ਜਿਵੇਂ ਅਸੀਂ ਘਰ ਦੇ ਮੈਂਬਰਾਂ ਨਾਲ ਹੱਦੋਂ ਵੱਧ ਕਰਦੇ ਹਾਂ, ਇਸ ਤਰ੍ਹਾਂ ਦਾ ਪ੍ਰੇਮ ਉਹ ਪੀਰ ਨਾਲ ਹੋਣਾ ਚਾਹੀਦਾ। ਇਵੇਂ ਸਮਝਣਾ ਚਾਹੀਦਾ ਕਿ ਇੱਕ ਜਿਵੇਂ ਘਰ ਦਾ ਮੈਂਬਰ ਹੈ, ਇਸ ਤਰ੍ਹਾਂ ਨਾਲ ਆਪਣੇ ਮੁਰਸ਼ਿਦ ਨੂੰ ਸਮਝਣਾ ਸ਼ੁਰੂ ਕਰ ਦਿਓ ਅਤੇ ਫਿਰ ਦੇਖੋ ਮਾਲਕ ਦੀ ਕਿਵੇਂ ਕਿਰਪਾ ਹੁੰਦੀ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਕਾਫੀ ਵਰਨਾ ਲੰਬੀ ਹੋ ਜਾਂਦੀ ਹੈ। ਸੋ ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਸੋ ਹੁਣ ਆਪਾਂ ਇੱਥੇ ਗੱਲ ਕਰਾਂਗੇ ਕਿ ਜਦੋਂ ਕੁਛ ਪੀਰ ਦੇਣ ਲੱਗਦੇ ਨੇ, ਉਹਨਾਂ ਦੀ ਕਿਰਪਾ ਹੋਣੀ ਹੁੰਦੀ ਹੈ, ਤੇ ਉੱਥੇ ਅਸੀਂ ਗਲਤੀ ਕੀ ਕਰਦੇ ਹਾਂ, ਇਹਦੇ ਬਾਰੇ ਗੱਲ ਕਰ ਲੈਂਦੇ ਹਾਂ। ਸੋ ਪਹਿਲਾਂ ਇੱਥੇ ਗੱਲ ਕਰੀਏ ਕਿ ਹਰ ਰੋਜ਼ ਬੰਦਗੀ ਕਰਨੀ ਸ਼ੁਰੂ ਕਰੋ। ਪੰਜ ਮਿੰਟ ਦਾ ਹੀ ਸਮਾਂ ਕੱਢੋ, ਕੱਢੋ ਜ਼ਰੂਰ ਸੌਣ ਤੋਂ ਪਹਿਲਾਂ। ਜੇਕਰ ਸਵੇਰੇ ਉੱਠ ਕੇ ਉੱਠਦੇ ਸਾਰ ਹੀ ਬੈੱਡ 'ਤੇ ਪਹਿਲਾਂ ਤੁਸੀਂ ਆਪਣੇ ਮੁਰਸ਼ਿਦ ਨੂੰ ਧਿਆ ਲੈਂਦੇ ਹੋ ਤੇ ਇਹ ਸਭ ਨਾਲੋਂ ਵਧੀਆ ਗੱਲ ਆ। ਜਦੋਂ ਉੱਠਦੇ ਹੀ ਅਸੀਂ ਆਪਣੇ ਮਾਲਕ ਨੂੰ ਯਾਦ ਕਰਾਂਗੇ, ਉਹਨਾਂ ਦਾ ਸ਼ੁਕਰਾਨਾ ਧੰਨਵਾਦ ਕਰਾਂਗੇ ਕਿ ਮਾਲਕਾ ਰਾਤ ਸੁੱਖ ਦੀ ਬੀਤੀ ਹੈ, ਦਿਨ ਵੀ ਸੁੱਖ ਦਾ ਬੀਤੇ, ਐਸੀ ਕਿਰਪਾ ਬਣਾਈ ਰੱਖਿਓ। ਸੋ ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ ਦੇਣਾ। ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਅਰਦਾਸ ਬੇਨਤੀ ਢੰਗ ਨਾਲ ਕਰ ਲਓਗੇ ਤੇ ਕਿਰਪਾ ਮਾਲਕ ਦੀ ਬਣੀ ਰਹਿੰਦੀ ਹੈ। ਸੋ ਬੰਦਗੀ ਹਰ ਰੋਜ਼ ਕਰਨੀ ਸ਼ੁਰੂ ਕਰੋ ਜੇਕਰ ਜ਼ਿੰਦਗੀ ਵਿੱਚ ਕੁਛ ਪਾਉਣਾ ਚਾਹੁੰਦੇ ਹੋ, ਕੁਛ ਖੱਟਣਾ ਚਾਹੁੰਦੇ ਹੋ। ਸੋ ਹਰ ਇੱਕ ਨੂੰ ਕਿਸੇ ਨਾ ਕਿਸੇ ਵੱਲੋਂ ਪਰੇਸ਼ਾਨੀ ਹੈ, ਕੋਈ ਨਾ ਕੋਈ ਚੀਜ਼ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕੋਈ ਨਾ ਕੋਈ ਕੰਮ ਅੜੇ ਹੁੰਦੇ ਨੇ, ਅਤੇ ਉੱਥੇ ਸਿਰਫ ਤੁਹਾਨੂੰ ਬੰਦਗੀ ਕਰਨ ਦੀ ਜ਼ਰੂਰਤ ਆ। ਹਰ ਰੋਜ਼ ਸਵੇਰੇ ਸ਼ਾਮ ਦਾ ਪੰਜ ਪੰਜ ਮਿੰਟ, ਕੋਈ ਜ਼ਿਆਦਾ ਨਹੀਂ, ਪੰਜ ਮਿੰਟ ਦਾ ਕੋਈ ਸ਼ਬਦ ਲਾ ਲਓ ਅਤੇ ਅੱਖਾਂ ਬੰਦ ਕਰਕੇ ਮਨ ਨੂੰ ਸ਼ਾਂਤ ਕਰਕੇ ਆਪਣੇ ਗੁਰੂ ਪੀਰ ਦਾ ਸਰੂਪ ਅੱਖਾਂ ਮੂਹਰੇ ਲੈ ਕੇ ਆਓ, ਅਰਦਾਸ ਬੇਨਤੀ ਕਰੋ ਕਿ ਮਾਲਕਾ ਦਿਨ ਸੁੱਖ ਦਾ ਬੀਤੇ, ਐਸੀ ਕਿਰਪਾ ਬਣਾਈ ਰੱਖਣਾ, ਰਾਤ ਸੁੱਖ ਦੀ ਬੀਤੀ ਹੈ, ਇਹਦੇ ਲਈ ਤੇਰਾ ਸ਼ੁਕਰੀਆ, ਧੰਨਵਾਦ। ਤਾਂ ਫਿਰ ਉਸ ਤੋਂ ਬਾਅਦ ਨਾਮ ਸਿਮਰੋ, ਪੰਜ ਮਿੰਟ ਨਾਮ ਸਿਮਰ ਕੇ ਸੋ ਫਿਰ ਉਸ ਤੋਂ ਬਾਅਦ ਗਲਤੀ ਜਿਹੜੀ ਇਨਸਾਨ ਕਰਦਾ ਜਦੋਂ ਆਸ ਪੂਰੀ ਹੋਣੀ ਹੁੰਦੀ ਹੈ ਜੀ, ਉਹ ਇੱਥੇ ਇਹ ਗਲਤੀ ਆ ਕਿ ਕਦੇ ਵੀ ਸਿਮਰਨ ਕਰਨ ਤੋਂ ਬਾਅਦ ਉਸੇ ਵਕਤ ਉੱਠ ਨਹੀਂ ਜਾਣਾ ਹੈ, ਬੈਠੇ ਰਹਿਣਾ ਆ। ਸੋ ਪਹਿਲਾਂ ਤਾਂ ਜੋ ਤੁਸੀਂ ਨਾਮ ਸਿਮਰਿਆ ਹੈ ਪੰਜ ਮਿੰਟ, ਉਹ ਤੁਸੀਂ ਇਸ ਲਈ ਸਿਮਰਿਆ ਹੈ ਕਿ ਅਸੀਂ ਅੱਖਾਂ ਬੰਦ ਕੀਤੀਆਂ, ਮਾਲਕ ਨੂੰ ਯਾਦ ਕੀਤਾ, ਉਹ ਨਾਮ ਸ਼ਬਦ ਦੇ ਥਰੂ ਸਾਡਾ ਗੁਰੂ, ਸਾਡਾ ਮੁਰਸ਼ਿਦ ਆਵਾਜ਼ ਸੁਣ ਕੇ ਆਇਆ। ਉਹ ਆਪਾਂ ਇੱਕ ਤਰ੍ਹਾਂ ਦੀ ਆਵਾਜ਼ ਮਾਰੀ ਆ ਆਪਣੇ ਮਾਲਕ ਨੂੰ, ਅਤੇ ਹੁਣ ਆਵਾਜ਼ ਮਾਰਨ ਤੋਂ ਬਾਅਦ ਹੁਣ ਜਦੋਂ ਆ ਕੇ ਬੈਠ ਗਏ ਨੇ ਅਤੇ ਅਸੀਂ ਉੱਥੇ ਗਲਤੀ ਕਰਦੇ ਹਾਂ ਕਿ ਉੱਠ ਪੈਂਦੇ ਹਾਂ। ਸੋ ਉੱਠਣਾ ਨਹੀਂ ਹੈ। ਉਸ ਤੋਂ ਬਾਅਦ ਤੁਸੀਂ ਮਨ ਵਿੱਚ ਯਕੀਨ ਰੱਖ ਕੇ ਜੋ ਮਨ ਦੀ ਪ੍ਰੋਬਲਮ, ਪਰੇਸ਼ਾਨੀ ਚੱਲ ਰਹੀ ਆ, ਉਹ ਤੁਸੀਂ ਆਪਣੇ ਗੁਰੂ ਮੁਰਸ਼ਿਦ ਅੱਗੇ ਰੱਖਣੀ ਆ। ਉਸ ਵਕਤ ਇਹ ਸੋਚਣਾ ਕਿ ਮੇਰਾ ਮੁਰਸ਼ਿਦ ਇਸ ਵਕਤ ਬੈਠਾ ਹੋਇਆ ਅਤੇ ਮੈਂ ਆਪਣੇ ਮਨ ਦੀ ਗੱਲ ਕਰ ਰਿਹਾ ਅਤੇ ਉਹ ਸੁਣ ਵੀ ਰਿਹਾ। ਮਨ ਦੀ ਭਾਵਨਾ ਇਹੋ ਜਿਹੀ ਹੋਣੀ ਚਾਹੀਦੀ ਹੈ। ਜਦੋਂ ਤੁਸੀਂ ਇਹ ਸੋਚੋਗੇ ਕਿ ਹੁਣ ਸਾਡਾ ਮਾਲਕ ਸਾਡੇ ਕੋਲ ਬੈਠਾ ਹੋਇਆ ਆ, ਅਸੀਂ ਮਨ ਦੀ ਪਰੇਸ਼ਾਨੀ ਦੱਸ ਦਿੱਤੀ ਆ ਅਤੇ ਹੁਣ ਉਹ ਸਾਡੀ ਪਰੇਸ਼ਾਨੀ ਨੂੰ ਜ਼ਰੂਰ ਦੂਰ ਕਰੇਗਾ, ਸਾਡੀਆਂ ਪਰੇਸ਼ਾਨੀਆਂ ਦਾ ਹੱਲ ਜ਼ਰੂਰ ਕੱਢੇਗਾ, ਕਿਉਂਕਿ ਉਹਨਾਂ ਨੇ ਸਾਡੀ ਗੱਲ ਨੂੰ ਸੁਣ ਲਿਆ ਹੈ। ਸੋ ਇਵੇਂ ਗੱਲ ਕਰਨੀ ਜਿਵੇਂ ਘਰ ਦੇ ਮੈਂਬਰ ਨਾਲ ਗੱਲ ਕਰਦੇ ਹਾਂ, ਅੰਦਰੋਂ ਅੰਦਰੀ ਇਹ ਸੋਚ ਕੇ ਕਿ ਮਨ ਵਿੱਚ ਪਰਮਾਤਮਾ ਬੈਠਾ ਹੋਇਆ ਆ, ਧਿਆਨ ਧਰ ਕੇ ਉਹਨਾਂ ਦੇ ਨਾਲ ਦੁੱਖ ਸੁੱਖ ਸਾਂਝਾ ਕਰੋ, ਅਰਦਾਸ ਬੇਨਤੀ ਕਰੋ ਜੋ ਚਾਹੀਦਾ ਹੈ। ਤਾਂ ਫਿਰ ਪੰਜ ਮਿੰਟ ਦੀ ਇਹ ਅਰਦਾਸ ਤੋਂ ਬਾਅਦ ਫਿਰ ਉੱਠਣਾ ਹੈ, ਸ਼ੁਕਰਾਨਾ ਧੰਨਵਾਦ ਕਰਕੇ। ਸੋ ਬਸ ਸਿਰਫ ਗੱਲ ਇਸ ਤਰੀਕੇ ਨਾਲ ਮਹਿਸੂਸ ਕਰਨਾ ਆ ਕਿ ਮੇਰਾ ਮਾਲਕ ਸੁਣ ਰਿਹਾ ਆ, ਇਹ ਜੋ ਮੈਨੇ ਗੱਲ ਕੀਤੀ ਆ ਉਹਨੇ ਸੁਣੀ ਆ ਮੇਰੀ ਪੁਕਾਰ ਅਤੇ ਉਹ ਪੂਰੀ ਵੀ ਜ਼ਰੂਰ ਕਰੇਗਾ। ਸੋ ਨਾਮ ਸਿਮਰਨ ਬਾਰੇ ਤਾਂ ਹਰ ਇੱਕ ਨੂੰ ਪਤਾ ਹੈ, ਪਰ ਇਹਨਾਂ ਗੱਲਾਂ 'ਤੇ ਵੀ ਗੌਰ ਜ਼ਰੂਰ ਕਰੋ, ਇਹ ਗੱਲਾਂ ਵੀ ਨਾਲ ਹੀ ਲੱਗਦੀਆਂ ਨੇ, ਸੱਚ ਹੈ। ਸੋ ਮਤਲਬ ਇਹੀ ਹੁੰਦਾ ਆ ਨਾਮ ਸਿਮਰਨ ਦਾ ਕਿ ਅਸੀਂ ਉਹ ਮਾਲਕ ਨੂੰ ਯਾਦ ਕਰਦੇ ਹਾਂ, ਉਹ ਸਿਮਰਨ ਦੇ ਥਰੂ ਉਹਨੂੰ ਆਵਾਜ਼ ਦੇ ਰਹੇ ਹਾਂ, ਉਹਦੇ ਤੱਕ ਆਪਣੀ ਆਵਾਜ਼ ਨੂੰ ਪਹੁੰਚਾ ਰਹੇ ਹਾਂ ਅਤੇ ਉਹ ਸੁਣਦਾ ਹੈ, ਆਵਾਜ਼ ਸੁਣ ਕੇ ਆਉਂਦਾ ਵੀ ਹੈ। ਅਤੇ ਪਰ ਜਿੱਥੇ ਸਾਨੂੰ ਜਿਹੜਾ ਕਰਮ ਕਰਨਾ ਚਾਹੀਦਾ ਉਹ ਕਰਦੇ ਨਹੀਂ, ਉੱਠ ਪੈਂਦੇ ਹਾਂ। ਸੋ ਇੱਥੇ ਹੀ ਇਨਸਾਨ ਗਲਤੀ ਕਰਦਾ। ਜਦੋਂ ਵੀ ਬੰਦਗੀ ਕਰਨ ਬਹਿਣਾ ਆ, ਮਾਲਕ ਦਾ ਨਾਮ ਸਿਮਰਨਾ ਹੈ, ਉਸ ਤੋਂ ਬਾਅਦ ਪੰਜ ਮਿੰਟ ਬੈਠ ਕੇ ਆਪਣੇ ਦੁੱਖ ਸੁੱਖ ਸਾਂਝੇ ਵੀ ਉਹ ਮਾਲਕ ਨਾਲ ਕਰਿਆ ਕਰੋ, ਹਾਜ਼ਰ ਨਾਜ਼ਰ ਸਮਝ ਕੇ ਉਹਨਾਂ ਨੂੰ, ਅਤੇ ਫਿਰ ਦੇਖੋ ਕਿਵੇਂ ਪਰੇਸ਼ਾਨੀਆਂ ਦੇ ਹੱਲ ਹੁੰਦੇ ਨੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ ਵੀਡੀਓ ਨੂੰ।